ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਲੰਘੇ ਦਿਨੀਂ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜਿਆਂ ਨੂੰ ਮਨਾਉਣ ਦੇ ਹਵਾਲੇ ਨਾਲ ਐਸਜੀਪੀਸੀ ਔਰ ਪੰਜਾਬ ਸਰਕਾਰ ਜਿਹੜਾ ਟਕਰਾਅ ਵੱਧ ਰਿਹਾ ਸੀ, ਉਹਦੇ ਵਿਚਾਲੇ ਇੱਕ ਟਿੱਪਣੀ ਕਰਦਿਆਂ ਨਸੀਹਤ ਦਿੱਤੀ ਹੈ ਪੰਜਾਬ ਸਰਕਾਰ ਨੂੰ। ਜਥੇਦਾਰ ਗੜਗੱਜ ਕਹਿੰਦੇ ਵੀ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਘੱਟੋ ਘੱਟ ਅੰਮ੍ਰਿਤਧਾਰੀ ਤਾਂ ਹੋ ਜਾਓ, ਤੁਸੀਂ ਤਾਂ ਪੂਰੇ ਸਿੱਖੀ ਰੂਪ ਚ ਆ ਜਾਓ, ਜਿਹੜੇ ਤੁਹਾਡੇ ਸਿੱਖ ਪਰਿਵਾਰਾਂ ਚੋਂ ਮੰਤਰੀ ਨੇ ਉਹ ਤਾਂ ਅੰਮ੍ਰਿਤਧਾਰੀ ਹੋ ਜਾਓ। ਇਹ ਨਸੀਹਤ ਦਿੱਤੀ ਸੀ। ਬੇਸ਼ੱਕ ਇਹ ਟਕਰਾਅ ਅਜੇ ਮੁੱਕਦਾ ਨਜ਼ਰ ਨਹੀਂ ਆ ਰਿਹਾ, ਪਰ ਦੂਸਰੇ ਪਾਸੇ ਚੀਫ ਖਾਲਸਾ ਦੀਵਾਨ ਦੇ ਲਈ ਵੀ ਕੁਝ ਅਜਿਹਾ ਹੀ ਨੁਕਤਾ ਜਿਹੜਾ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਲਗਾਤਾਰ ਸਿੱਖ ਪ੍ਰਚਾਰ ਵਜੋਂ, ਸਿੱਖੀ ਦੇ ਫੈਲਾਅ ਵਜੋਂ ਆਪਣਾ ਰੋਲ ਅਦਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਹੈ ਨਾ, ਉਹ ਆਪਣੇ ਆਪ ਨੂੰ ਸਥਾਪਿਤ ਕਰਨ ਦੀ ਵੀ ਕੋਸ਼ਿਸ਼ ਕਰ ਰਹੇ ਨੇ ਤਾਂ ਕਿ ਉਹ ਮਾਮਲਾ ਪਿਛਾਂਹ ਚਲਾ ਜਾਵੇ ਜਿਹਦੇ ਉਹਨਾਂ ਤੇ ਸਵਾਲ ਖੜ੍ਹੇ ਨੇ ਕਿ ਉਹਨਾਂ ਦੀ ਸਰਬ ਪ੍ਰਵਾਨਤਾ ਹੈ ਜਾਂ ਨਹੀਂ। ਉਹਨਾਂ ਨੇ ਚੀਫ ਖਾਲਸਾ ਦੀਵਾਨ ਦੇ ਉੱਤੇ ਵੀ ਐਕਸ਼ਨ ਵਿੱਢਿਆ ਸੀ, ਉਹਨਾਂ ਨੂੰ ਵੀ ਨੋਟਿਸ ਜਾਰੀ ਹੋਏ ਸੀ, ਉਹਨਾਂ ਨੇ ਫਿਰ ਆ ਕੇ ਜਵਾਬ ਵੀ ਦਾਖਲ ਕੀਤਾ ਸੀ। ਫਿਰ ਉਹਨਾਂ ਨੇ ਕਿਹਾ ਸੀਗਾ ਵੀ ਇੰਨੀ ਤਰੀਕ ਨੂੰ ਸਣੇ ਪ੍ਰਧਾਨ ਸਾਰੀ ਕਾਰਜਕਾਰਨੀ ਹਾਜ਼ਰ ਹੋਵੋ। ਬਹੁ ਗਿਣਤੀ ਕਾਰਜਕਾਰਨੀ ਦੇ ਮੈਂਬਰ ਆਏ, ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦੇ ਕੋਲ ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਚੋਂ ਪੇਸ਼ ਹੋਏ। ਉਸ ਮੌਕੇ ਇੰਦਰਬੀਰ ਸਿੰਘ ਨਿੱਝਰ, ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਵੀ ਨੇ, ਜਿਹੜੇ ਮੰਤਰੀ ਵੀ ਰਹਿ ਚੁੱਕੇ ਨੇ ਤੇ ਮੁੱਖ ਮੰਤਰੀ ਦੇ ਦਾਅਵੇਦਾਰ ਵੀ ਸੀ ਇਸ ਵਾਰ ਫਿਰ ਆ ਜਦੋਂ ਬਦਲੀ ਦੀਆਂ ਗੱਲਾਂ ਦੁਬਾਰਾ ਚੱਲੀਆਂ। ਚਲੋ ਇਹ ਵੱਖਰੀ ਗੱਲ ਹੈ ਕਿ ਦੁਬਾਰਾ ਮੰਤਰੀ ਮੰਡਲ 'ਚ ਵੀ ਨਹੀਂ ਆਏ। ਉਹ ਇੰਦਰਬੀਰ ਸਿੰਘ ਨਿੱਝਰ ਇਸ ਚੀਫ ਖਾਲਸਾ ਦੀਵਾਨ ਦੇ ਇਸ ਮੌਕੇ ਪ੍ਰਧਾਨ ਚੱਲੇ ਆ ਰਹੇ ਨੇ। ਉਹਨਾਂ ਦੀ ਅਗਵਾਈ ਦੇ ਵਿੱਚ ਚੀਫ ਖਾਲਸਾ ਦੀਵਾਨ ਦੀ ਕਾਰਜਕਾਰਨੀ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਕੋਲ ਪਹੁੰਚੀ ਤੇ ਇੱਕਾ ਦੁੱਕਾ ਕੁਝ ਮੈਂਬਰ ਰਹਿ ਗਏ ਹੋਣਗੇ ਤੇ ਉਹਨਾਂ ਨੂੰ 41 ਦਿਨਾਂ ਦੀ ਮੋਹਲਤ ਦਿੱਤੀ ਹੈ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ। ਉਹ ਕਹਿੰਦੇ ਚੀਫ ਖਾਲਸਾ ਦੀਵਾਨ ਦਾ ਜਿਹੜਾ ਸੰਵਿਧਾਨ ਹੈ, ਜਿਹੜੀ ਉਹਦੀ ਬਣਤਰ ਹੈ, ਉਹ ਇਹ ਕਹਿੰਦੀ ਹੈ ਕਿ ਭਾਈ ਅੰਮ੍ਰਿਤਧਾਰੀ ਹੋਣੇ ਚਾਹੀਦੇ ਨੇ ਸਾਰੇ ਕਾਰਜਕਾਰਨੀ ਦੇ ਮੈਂਬਰ। ਕਹਿੰਦੇ ਤੁਸੀਂ ਆਪਣੇ ਵਿਧਾਨ ਨੂੰ, ਆਪਣੇ ਸੰਵਿਧਾਨ ਨੂੰ ਛਿੱਕੇ ਟੰਗੀ ਜਾਂਦੇ ਹੋ। ਪਹਿਲਾਂ ਤਾਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਪ੍ਰਧਾਨ ਇੰਦਰਬੀਰ ਸਿੰਘ ਨਿੱਝਰ ਤੋਂ ਲੈ ਕੇ ਬਾਕੀ ਕੁਝ ਮੈਂਬਰਾਂ ਨੇ ਜਿਨ੍ਹਾਂ ਨੇ ਨੁਕਤੇ ਸੁਝਾਉਣੇ ਸੀ, ਉਹਨਾਂ ਦੇ ਨੁਕਤੇ ਸੁਣੇ। ਉਹਨਾਂ ਨੇ ਜੋ ਜੋ ਹਵਾਲਾ ਦਿੱਤਾ, ਜੋ ਜੋ ਰੀਜਨ ਦਿੱਤੇ, ਆਪਣਾ ਪੱਖ ਰੱਖਿਆ, ਉਹ ਦਲੀਲਾਂ ਸੁਣੀਆਂ। ਬਾਅਦ ਚੋਂ ਫਿਰ ਨਸੀਹਤਾਂ ਦਿੱਤੀਆਂ ਕਿ ਬਈ ਇਹ ਸਿੱਖਾਂ ਦੀ ਸੰਸਥਾ ਹੈ ਤੇ ਧਾਰਮਿਕ ਤੇ ਸਿੱਖਿਆ ਦੇ ਖੇਤਰ ਦੇ ਵਿੱਚ ਸਮਾਜ ਨੂੰ, ਖਾਸ ਕਰ ਸਿੱਖ ਭਾਈਚਾਰੇ ਨੂੰ ਪ੍ਰਫੁੱਲਤ ਕਰਨ ਦੇ ਵਿੱਚ ਇਹ ਸੰਸਥਾ ਦਾ ਬਹੁਤ ਵੱਡਾ ਰੋਲ ਹੈ। ਪਿੱਛੇ ਇੱਕ ਲੰਬਾ ਚੌੜਾ ਇਤਿਹਾਸ ਹੈ ਤੇ ਉਸੇ 'ਚ ਇਹ ਵਿਧਾਨ ਬਣਿਆ ਕਿ ਚੀਫ ਖਾਲਸਾ ਦੀਵਾਨ ਦੀ ਜਿਹੜੀ ਕਾਰਜਕਾਰਨੀ ਹੋਏਗੀ ਉਹ ਸਾਰੇ ਅੰਮ੍ਰਿਤਧਾਰੀ ਸਿੱਖ ਹੋਣਗੇ।
ਤੇ ਉਹ ਕਹਿੰਦੇ ਭਾਈ ਜਾਂ ਤਾਂ ਫਿਰ ਇਸ ਕਾਰਜਕਾਰਨੀ ਚੋਂ ਬਾਹਰ ਹੋ ਜਾਓ, ਅੰਮ੍ਰਿਤਧਾਰੀ ਸਿੱਖਾਂ ਨੂੰ ਆਉਣ ਦਿਓ, ਜਾਂ ਫਿਰ ਅੰਮ੍ਰਿਤਧਾਰੀ ਹੋ ਜਾਓ। ਉਹਦੇ ਲਈ ਉਹਨਾਂ ਨੇ 1 ਸਤੰਬਰ ਤੱਕ ਦਾ ਸਮਾਂ ਦਿੱਤਾ, ਮਤਲਬ 41 ਕੁ ਦਿਨਾਂ ਦਾ ਵਕਫਾ। ਇਹ 41 ਦਿਨ ਉਹਨਾਂ ਦੇ ਲਈ ਹੱਦ ਤੈਅ ਕਰਤੀ ਕਿ 41 ਦਿਨਾਂ ਦੇ ਅੰਦਰ ਅੰਦਰ ਤੁਸੀਂ ਸਾਰਿਆਂ ਨੇ ਅੰਮ੍ਰਿਤ ਛਕਣਾ ਤੇ ਫਿਰ ਇਸ ਦੀ ਡਿਊਟੀ ਨਿਭਾਉਣੀ ਹੈ। ਉਹਨਾਂ ਨੇ ਨਾਲ ਉਹਨਾਂ ਨੂੰ ਇਹ ਵੀ ਕਿਹਾ ਵੀ ਕਿ ਕੱਲ੍ਹ ਨੂੰ ਇਹ ਨਾ ਹੋਵੇ ਕਿ ਤੁਸੀਂ ਇਸ ਮੱਦ ਨੂੰ ਰੱਦ ਕਰਨ ਦੀ ਕੋਸ਼ਿਸ਼ ਕਰੋ, ਇਹ ਤਮਾਮ ਉਮਰ ਲਾਗੂ ਰਹੂਗੀ। ਮਤਲਬ ਕਾਰਜਕਾਰਨੀ ਬੈਠਕ ਕਰਕੇ ਇਸ ਨੂੰ ਬਦਲ ਲਵੇ ਜਾਂ ਇਜਲਾਸ ਬੁਲਾ ਕੇ ਬਦਲ ਲਵੇ ਮੰਨ ਲਓ। ਸੋ ਕਹਿੰਦੇ ਕਿ ਅਜਿਹਾ ਕੁਝ ਨਹੀਂ ਹੋ ਸਕਦਾ, ਇਹ ਤਮਾਮ ਉਮਰ ਲਾਗੂ ਰਹੇਗੀ, ਇਸ ਨੂੰ ਤੁਸੀਂ ਛੇੜ ਨਹੀਂ ਸਕਦੇ, ਬਦਲ ਨਹੀਂ ਸਕਦੇ, ਸਾਡੀ ਨਜ਼ਰ ਹੈ ਇਹਦੇ ਤੇ। ਹਾਂ, ਉਹ ਕਹਿੰਦੇ 41 ਦਿਨਾਂ ਬਾਅਦ ਅੰਮ੍ਰਿਤਧਾਰੀ ਹੋਣ ਤੋਂ ਬਾਅਦ ਫਿਰ ਸੂਚਿਤ ਕਰਨਾ ਤੇ ਜਿਨ੍ਹਾਂ 'ਚ ਅੰਮ੍ਰਿਤਧਾਰੀ ਹੁੰਦਿਆਂ ਕੋਈ ਕੋਤਾਹੀ ਹੈ ਉਹਨੂੰ ਵੀ ਦਰੁਸਤ ਕਰੋ। ਮੰਨ ਲਓ ਕੋਈ ਦਾੜ੍ਹੀ ਬੰਦ ਹੈ, ਹੈ ਨਾ, ਜਿਹਨੂੰ ਤੁੰਨ ਦਾ ਕਹਿੰਦੇ ਆਪਾਂ, ਫਿਰ ਉਹ ਉਸ ਨੂੰ ਦਾੜ੍ਹਾ ਪ੍ਰਕਾਸ਼ ਕਰੋ ਕਹਿੰਦੇ। ਤੇ ਦੂਸਰੇ ਜਿਹੜੇ ਅੱਜ ਨਹੀਂ ਆ ਸਕੇ ਉਹਨਾਂ ਨੂੰ ਵੀ ਕਿਹਾ ਕਿ ਆਉਂਦੇ ਦਿਨ ਦੇ ਵਿੱਚ ਦੁਬਾਰਾ ਆ ਕੇ ਮਿਲੋ, 11 ਅਗਸਤ ਤੱਕ ਉਹਨਾਂ ਨੂੰ ਵੀ ਹਦਾਇਤ ਕੀਤੀ ਹੈ। ਇੱਧਰ ਚੀਫ ਖਾਲਸਾ ਦੀਵਾਨ ਨੇ ਇਹ ਵੀ ਕਿਹਾ ਕਿ ਸਰਹੱਦੀ ਖੇਤਰ ਨੇ ਜਿਹੜੇ ਜਿਹੜੇ ਸਰਹੱਦ ਨਾਲ ਲੱਗਦਾ ਪੰਜਾਬ ਦਾ ਖੇਤਰ ਹੈ, ਉਹਨਾਂ ਖੇਤਰਾਂ 'ਚ ਸਿੱਖ ਪਰਿਵਾਰ ਵੱਸਦੇ ਨੇ, ਉਹ ਸਿੱਖਿਆ ਤੋਂ, ਧਾਰਮਿਕ ਵਿੱਦਿਆ ਤੋਂ ਕਈ ਵਾਰ ਦੂਰ ਰਹਿ ਜਾਂਦੇ ਨੇ, ਉੱਥੇ ਹਾਲਾਤ ਅਜਿਹੇ ਨੇ। ਸੋ ਚੀਫ ਖਾਲਸਾ ਦੀਵਾਨ ਸਰਹੱਦੀ ਖੇਤਰ 'ਚ ਵੀ ਸਕੂਲ ਖੋਲ੍ਹੇ ਤੇ ਸਕੂਲ ਖੋਲ੍ਹ ਕੇ ਉੱਥੇ ਵੀ ਸਿੱਖੀ ਨੂੰ ਪਹਿਲ ਦੇਵੇ, ਸਿੱਖ ਪਰਿਵਾਰਾਂ ਨੂੰ ਪਹਿਲ ਦੇਵੇ, ਉਹਨਾਂ ਬੱਚਿਆਂ ਨੂੰ ਇਸ ਤਰ੍ਹਾਂ ਦੀ ਪੜ੍ਹਾਈ ਕਰਾਵੇ ਤਾਂ ਕਿ ਉਹ ਵੀ ਜੀਵਨ 'ਚ ਉੱਨਤੀ ਕਰ ਸਕਣ ਔਰ ਸਹੀ ਰਾਹ ਤੇ ਚੱਲ ਸਕਣ। ਮੈਨੂੰ ਲੱਗਦਾ ਕਿ 350 ਸਾਲਾ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਆ ਰਿਹਾ, ਉਸ ਨੂੰ ਲੈ ਕੇ ਅਜਿਹੀ ਪ੍ਰਕਿਰਿਆ ਦੇ ਤਹਿਤ ਜੇਕਰ ਕੰਮ ਕੀਤੇ ਜਾਂਦੇ ਨੇ ਤਾਂ ਇਹ ਸਿੱਖ ਭਾਈਚਾਰੇ ਲਈ ਵੀ, ਪੰਜਾਬ 'ਚ ਵਸਦੇ ਬਾਕੀ ਧਰਮਾਂ ਲਈ ਵੀ, ਸਰਹੱਦੀ ਖੇਤਰ ਦੇ ਹਵਾਲੇ ਨਾਲ ਵੀ ਇੱਕ ਚੰਗੇ ਕਦਮ ਹੋ ਸਕਦੇ ਨੇ। ਦੂਸਰੇ ਪਾਸੇ ਐਸਜੀਪੀਸੀ ਜਿਹੜੇ ਟਕਰਾਅ 'ਚ ਪੈ ਰਹੀ ਹੈ, ਉੱਥੇ ਵੀ ਸਰਕਾਰ ਨੂੰ ਸਿਆਣਪ ਦਿਖਾਉਣ ਦੀ ਲੋੜ ਹੈ ਕਿ ਇਹ ਦਿਹਾੜੇ ਸਾਂਝੀਵਾਲਤਾ ਸੁਨੇਹਾ ਦੇਣ ਦੇ ਹਵਾਲੇ ਨਾਲ ਹੀ ਸੰਪੰਨ ਹੋਣ ਸਮਾਗਮ, ਉਹ ਸ਼ਹੀਦੀ ਦਿਹਾੜਿਆਂ ਦੇ ਸਮਾਗਮ, ਨਾ ਕਿ ਟਕਰਾਅ ਵਾਲੀਆਂ ਖਬਰਾਂ ਲੱਗਣ। ਇਹਦੇ ਉੱਤੇ ਵੀ ਐਸਜੀਪੀਸੀ ਨੂੰ ਵੀ ਆਪਣੇ ਤੇ ਗੌਰ ਰੱਖਣ ਦੀ ਲੋੜ ਹੈ। ਉਧਰ ਪਤਾ ਲੱਗ ਰਿਹਾ ਹਰਿਆਣਾ ਕਮੇਟੀ 'ਚ ਵੀ ਟਕਰਾਅ ਕਾਫੀ ਵੱਧ ਰਿਹਾ, ਝਿੰਡਾ ਤੇ ਦਾਦੂਵਾਲ 'ਚ ਟਕਰਾਅ ਫਿਰ ਵੱਧ ਗਿਆ। ਝਿੰਡਾ ਨੇ ਸਾਰੀਆਂ ਹਰਿਆਣਾ ਜਿਹੜੀ ਨਵੀਂ ਕਮੇਟੀ ਬਣੀ ਸੀ ਉਹਦੇ ਨਾਲ ਸੰਬੰਧਿਤ ਸਾਰੀਆਂ ਕਮੇਟੀਆਂ ਜਿਹੜੀਆਂ ਮਤਲਬ ਚੁਣੀ ਗਈ ਕਮੇਟੀ ਨੇ ਅੱਗੇ ਸਬ ਕਮੇਟੀਆਂ ਬਣਾਈਆਂ ਸੀ ਵੱਖੋ ਵੱਖ ਕਾਰਜਾਂ ਲਈ, ਉਹ ਭੰਗ ਕਰ ਦਿੱਤੀਆਂ। ਤੇ ਉਹ ਤੋਂ ਬਾਅਦ ਕਹਿੰਦੇ ਦਾਦੂਵਾਲ ਤੇ ਝਿੰਡਾ 'ਚ ਟਕਰਾਅ ਕਾਫੀ ਵੱਧ ਗਿਆ, ਉੱਥੇ ਵੀ ਤਣਾਅ, ਮਤਲਬ ਪੰਥਕ ਧਿਰਾਂ ਦੇ ਵਿੱਚ ਕਾਫੀ ਪਹਿਲੂ ਲਗਾਤਾਰ ਬਚ ਜਾ ਰਹੇ ਨੇ, ਇਹ ਮਸਲਾ ਵੀ ਵੱਡਾ ਹੁੰਦਾ ਜਾ ਰਿਹਾ।